ਦਿਖਾਉਣਾ ਜੀ ਤੁਹਾਨੂੰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਰਵੀ ਦੇ ਟਰੈਕਟਰ। ਬਾਈ ਬੋਗੜ ਦਾ ਭਤੀਜਾ ਹੈਗਾ ਰਵੀ, ਬੇਟਾ ਸੱਚ ਹੈ ਨਾ, ਹੈਂ, ਅਕਵਾਲ ਦਾ ਭਤੀਜਾ ਲਾਲੇਆਣੇ ਵਾਲਿਆਂ ਦਾ। ਇਹਨਾਂ ਦੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ। ਵੀਡੀਓ ਨਾਲ ਬਣੇ ਰਹੋ, ਅੰਤ ਤੱਕ ਵੀਡੀਓ ਨੂੰ ਦੇਖਿਓ। ਤੇ ਬਾਈ ਦਾ ਫੋਨ ਨੰਬਰ ਪਹਿਲਾਂ ਹੀ ਬੋਲਦੇ ਰਹੋ ਵੀ ਤੇਰਾ ਫੋਨ ਨੰਬਰ ਬੋਲ।
94172 ਜੀ।
94172।
38108 ਜੀ।
38108। ਬਾਈ ਦਾ ਪਿੰਡ ਹੈ ਲਾਲੇਆਣਾ, ਨੇੜੇ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ। ਅੱਗੇ ਸ਼ੁਰੂ ਕਰਦੇ ਹਾਂ। ਅਰਜਨ ਹੈਗਾ 555।
17 ਮਾਡਲ ਟਰੈਕਟਰ ਜੀ।
17 ਮਾਡਲ ਟਰੈਕਟਰ ਹੈ, ਸੈਂਟਰ ਪਾਵਰ ਹੈ ਨਾ?
ਹਾਂਜੀ ਸਰ।
ਸੈਂਟਰ ਗੇਅਰ ਵਾਲਾ, ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ। 2017 ਮਾਡਲ ਹੈ, ਪੰਜਾਬ ਨੰਬਰ ਦਾ ਟਰੈਕਟਰ ਹੈ, ਚੰਗਾ ਟਰੈਕਟਰ ਹੈ। ਮਗਰਲੇ ਟਾਇਰ ਤਾਂ ਜਮਾਂ ਨਵੇਂ, ਹਜੇ ਬੰਬਲ ਜੇ ਵੀ ਨਹੀਂ ਘਸੇ, ਬੰਬਲ ਵੀ ਨਹੀਂ ਘਸੇ ਹਜੇ, ਪੂਰਾ ਘੈਂਟ ਟਰੈਕਟਰ ਹੈਗਾ 17 ਮਾਡਲ। ਰਵੀ, ਕਿੰਨਾ ਰੇਟ ਹੈ ਇਹਦਾ?
490।
4,90,000 ਬਾਈ ਡਿਮਾਂਡ ਕਰਦਾ ਤੇ ਦੇਣਾ ਕਿੰਨੇ ਦਾ ਵੀਰੇ?
ਦੇ ਦੇਂਗੇ 70 ਦਾ ਜੀ।
4,70,000 ਦਾ ਬਾਈ ਕਹਿੰਦਾ ਦੇ ਦਿਆਂਗੇ। ਪੰਜਾਬ ਨੰਬਰ ਟਰੈਕਟਰ ਆ। ਬਾਕੀ ਤੁਹਾਨੂੰ ਫੋਨ ਨੰਬਰ ਬੋਲਿਆ ਵੀ ਹੈ ਤੇ ਦੁਬਾਰੇ ਵੀ ਬੋਲ ਦਾਂਗੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਅੱਗੇ ਹੈਗਾ 3630 ਪਲੱਸ ਵਾਲਾ, ਬਹੁਤ ਸੋਹਣਾ ਟਰੈਕਟਰ ਹੈ, ਨਵੇਂ ਵਰਗਾ ਹੀ ਟਰੈਕਟਰ ਪਿਆ। 2010 ਮਾਡਲ ਹੈ, 4,85,000 ਰੁਪਏ ਟਰੈਕਟਰ ਦਾ ਰੇਟ ਹੈ। ਫੁੱਲ ਟੌਪ ਮਾਡਲ ਹੈ, ABC ਗੇਅਰਾਂ 'ਚ, ABC ਗੇਅਰਾਂ 'ਚ, ਪੰਜਾਬ ਨੰਬਰ ਟਰੈਕਟਰ ਹੈਗਾ, ਡਿਸਟ੍ਰੀਬਿਊਟਰ ਵਾਲਾ, ਡਬਲ ਡਿਸਟ੍ਰੀਬਿਊਟਰ ਲੱਗਿਆ ਹੈ।
ਵੀਡੀਓ ਬਣਾ ਦੀ। ਬਥੇਰਾ ਹੈਲੋ ਕਰ ਦਿੰਦਾ ਤੈਨੂੰ।
ਚੱਲ ਤੇਰਾ ਫੋਨ ਨੰਬਰ ਬੋਲ ਦੇ।
94638।
94638।
71032।
73 71032, 94638 71032।
71।
ਇਹ ਹੈ ਰਾਜਾ ਦਿਉਣ ਵਾਲਾ, ਪੂਰਾ ਵੈਲੀ ਤੇ ਘੈਂਟ ਬੰਦਾ। ਕਿਸੇ ਨੇ ਟਰੈਕਟਰ ਲੈਣਾ ਹੋਵੇ, ਵੇਚਣਾ ਹੋਵੇ ਤਾਂ ਰਾਜੇ ਨਾਲ ਨੰਬਰ ਕਰ ਲਓ। ਸਿਰਫ 2% ਕਮਿਸ਼ਨ ਤੇ ਕੰਮ ਕਰਦਾ ਬਾਈ, ਟਰੈਕਟਰ ਲੈਣਾ ਹੋਵੇ ਚਾਹੇ ਵੇਚਣਾ ਹੋਵੇ, ਹਨਾ? ਹਾਂ, ਤੇਰਾ ਨੰਬਰ ਦੁਬਾਰੇ ਫਿਰ ਬੋਲ ਦੇ ਰਾਜੇ।
94638।
94638।
71032।
71032। ਤੇ ਸਵੇਰੇ 9 ਵਜੇ ਤੋਂ ਬਾਅਦ ਤੇ ਸ਼ਾਮ ਨੂੰ 5 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਫੋਨ ਕਰਕੇ ਕਦੋਂ ਵੀ ਤੁਸੀਂ ਟਰੈਕਟਰ ਸੰਬੰਧੀ, ਕੋਈ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਉਸ ਤੋਂ ਬਾਅਦ ਬਾਈ ਫੋਨ ਬੰਦ ਕਰ ਲੈਂਦਾ ਕਹਿੰਦੇ।
ਰੇਂਜ ਤੋਂ ਬਾਹਰ।
ਐਂ ਝੇਡਾ ਨਾ ਕਰੋ ਯਾਰ।
ਮੈਂ ਤੈਨੂੰ ਫੋਲੋ ਵੀ ਨਹੀਂ ਕਰਨੀ ਆਉਂਦੀ।
ਰਵੀ ਆ ਜਾ ਓਏ।
ਰੇਂਜ ਤੋਂ ਬਾਹਰ।
ਹਾਂ, ਆਹ ਅੱਛਾ, ਹਾਂ, ਅੱਗੇ ਆ ਜਾਂਦਾ ਜੀ 485, ਵਧੀਆ ਟਰੈਕਟਰ ਹੈਗਾ 485। ਇਹ ਹੈਗਾ 2003 ਮਾਡਲ ਹੈ ਜੀ, 1,95,000 ਰੁਪਏ ਡਿਮਾਂਡ ਹੈ। ਰਵੀ, ਇਹ ਕਿੰਨਾ ਦਾ ਦੇਣਾ?
ਇਹ ਦੇ ਦਿਆਂਗੇ ਜੀ ਟਰੈਕਟਰ 70,000 ਦੀ।
1,70,000 ਦਾ, 2 ਲੱਖ ਤੋਂ ਥੱਲੇ ਵਾਲੇ ਟਰੈਕਟਰ ਹੈਗੇ। ਅੱਗੇ ਆ ਜਾਂਦਾ ਦੋ, ਇਹ ਡਬਲ ਕਲੱਚ ਟਰੈਕਟਰ ਹੈ ਨਾ, ਘੱਟ ਖਰਚੇ ਵਾਲਾ ਟਰੈਕਟਰ ਹੈ, ਡਬਲ ਕਲੱਚ ਟਰੈਕਟਰ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ 485 ਆਈਸ਼ਰ। ਅੱਗੇ ਆ ਜਾਂਦਾ ਸੋਨਾਲੀਕਾ 35 DI, 2007 model ਹੈ, 2,70,000 ਡਿਮਾਂਡ ਹੈ ਟਰੈਕਟਰ ਦੀ। ਸਾਈਡ ਗੇਅਰ ਵਾਲਾ ਟਰੈਕਟਰ ਹੈ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ।
ਪੰਜਾਬ ਨੰਬਰ ਵੀ।
ਪੰਜਾਬ ਨੰਬਰ ਹੈ ਰਵੀ?
ਪੰਜਾਬ PB 65 ਜੀ।
ਇਹ PB 65 Punjab number tractor ਹੈ। ਰਵੀ, ਇਹ ਕਿੰਨਾ ਦੇਣਾ ਵੀਰੇ?
ਇਹ 45,000 ਰੁਪਏ ਦਾ।
2,45,000 ਦਾ ਟਰੈਕਟਰ ਰਵੀ ਕਹਿੰਦਾ ਦੇਣਾ। ਅੱਗੇ ਆ ਜਾਂਦਾ ਅਰਜਨ ਨੋਵੋ 605 DII। ਤੇਰਾ ਹੋਰ ਕਿਹੜਾ ਟਰੈਕਟਰ ਹੈ?
ਉਹ ਹਾਲੈਂਡ ਜੀ।
ਆ ਜਾ।
ਆਹ ਹਾਲੈਂਡ ਕਿਹਦਾ?
ਇਹ ਆਪਣੇ ਦੁੱਧ ਦੇ ਲੈਂਦਾ ਜੀ।
ਅੱਛਾ, ਦੁੱਧ ਕਰਾਉਣਾ ਕਰਾਉਣਾ, ਇੱਕ ਮਿੰਟ, ਆਪਾਂ ਇਹਦੇ ਰਵੀ ਦੇ ਟਰੈਕਟਰ ਦਿਖਾ ਦਈਏ। ਰਵੀ ਕੋਲ ਹੈਗਾ ਜੀ 3630, 3630 ਹੈਗਾ ਜੀ, 2003 ਮਾਡਲ ਹੈ, 2,90,000 ਰੁਪਏ ਡਿਮਾਂਡ ਆ ਟਰੈਕਟਰ ਦੀ। ਰਵੀ ਆਈ ਸਾਹਮਣੇ ਕਰਾਂ। ਇਹ ਕਿੰਨਾ ਦੇਣਾ ਵੀਰੇ?
ਦੇ ਦਾਂਗੇ 2,65,000 ਰੁਪਏ।
2,65,000 ਦਾ। ਫੋਨ ਨੰਬਰ ਰਵੀ ਬੋਲ ਦੇ ਤੁਰੇ ਤੁਰੇ।
94172 ਜੀ।
94172 38100 38108 ਬਾਈ ਦਾ ਮੋਬਾਈਲ ਨੰਬਰ ਹੈ।
38108 8 ਜੀ।
ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ 855 ਬਾਈ ਕੋਲੇ, ਇਹ ਪੰਜਾਬ ਨੰਬਰ ਆ, 2008 ਮਾਡਲ ਹੈ, 3.25 ਲੱਖ ਰੁਪਏ ਡਿਮਾਂਡ ਹੈ ਇਹਦੀ। ਇਹ 3 ਲੱਖ ਰੁਪਏ ਦਾ ਮਿਲ ਜੂ।
3 ਲੱਖ।
ਠੀਕ। ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਬਾਈ ਰਵੀ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਹੋ। ਜਦੋਂ ਮਰਜ਼ੀ ਤੁਸੀਂ ਫੋਨ ਕਰਕੇ ਟਰੈਕਟਰ ਆ ਕੇ ਟਰੈਕਟਰ ਖਰੀਦ ਲਿਓ। ਆਪਣੇ ਵੀਡੀਓ ਨੂੰ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ।